ਕੀ ਨਾਮ ਹੈ ਜੀ?
ਮੇਰਾ ਨਾਂ ਕੌਰ ਸਿੰਘ ਹੈ।
ਕੀ ਕਹਿਣਾ ਚਾਹੁੰਦੇ ਹੋ ਅੰਕਲ ਜੀ, ਤੁਹਾਡੇ ਪੁੱਤਰ ਜੀ ਵੱਲੋਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਹਿੱਸਾ ਲਿਆ ਗਿਆ ਤੇ ਪੱਚੀ ਲੱਖ ਰੁਪਏ ਦੀ ਅਮਾਉਂਟ ਜਿੱਤੀ ਗਈ, ਉਹਨਾਂ ਬਾਰੇ ਜਾਣਨਾ ਚਾਹੁੰਦੇ ਹਾਂ।
ਹਾਂਜੀ। ਦੇਖੋ ਜੀ, ਸਾਡਾ ਬੇਟਾ ਬਹੁਤ ਮਿਹਨਤੀ ਹੈ, ਆਪਣੇ ਸੈਲਫ ਮੇਡ ਹੈ ਅਤੇ ਉਸ ਨਾਲ ਹੀ ਇਸਨੇ ਆਪਣਾ ਇਹ ਕੰਮ ਸ਼ੁਰੂ ਕੀਤਾ ਅਤੇ ਹੌਲੀ ਹੌਲੀ ਮਤਲਬ ਆਪਣੇ ਡਿਪਾਰਟਮੈਂਟ ਦੇ ਵਿੱਚ ਵੀ ਇਸ ਕੋਈ ਨਾ ਕੋਈ ਨਵੀਂ ਨਵੀਂ ਉਹ ਕਰਦਾ ਰਿਹਾ ਅਤੇ ਮਦਦ ਵੀ ਆਮ ਲੋਕਾਂ ਦੀ ਕਰਦੇ ਸੀਗੇ।
ਕੀ ਕੰਮ ਕਰਦੇ ਬੇਟਾ ਤੁਹਾਡਾ?
ਅਤੇ ਬੇਟਾ ਸਾਡਾ ਨਬਾਰਡ ਦੇ ਵਿੱਚ ਹੈ।
ਬੈਂਕ ਦੇ ਵਿੱਚ ਨੇ?
ਬੈਂਕ ਨਬਾਰਡ ਮੈਂ ਬੈਂਕ ਦੇ ਵਿੱਚ ਹੈ।
ਕੀ ਕਹਿਣਾ ਚਾਹੁੰਦੇ ਹੋ, ਜਦੋਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ ਪਹੁੰਚੇ ਨੇ, ਕਿਸ ਤਰੀਕੇ ਨਾਲ ਐਂਟਰੀ ਹੋਈ ਉਹਨਾਂ ਦੀ?
ਅਤੇ ਉਹ ਹਾਲਾਤ ਸਾਡੇ ਥੋੜ੍ਹਾ ਜਿਹਾ ਜਦੋਂ ਹੁਣ ਐਂਟਰੀ ਹੋਈ, ਇੱਕ ਤਾਂ ਉਹਦੀ ਚੰਡੀਗੜ੍ਹ ਤੋਂ ਟਰਾਂਸਫਰ ਹੋ ਗਈ ਲਖਨਊ ਦੀ, ਅਤੇ ਇੱਕ ਇੱਕ ਉਹਦੀ ਮਿਸਿਸ ਥੋੜ੍ਹੀ ਜਿਹੀ ਬਿਮਾਰੀ ਹੈਗੀ ਅਤੇ ਇਸ 'ਚ ਥੋੜ੍ਹਾ ਜਿਹਾ ਉਹ ਥੋੜ੍ਹਾ ਜਿਹਾ ਉਹਨੂੰ ਇਫੈਕਟ ਹੋਇਆ ਅਤੇ ਪਰੰਤੂ ਉਹਨੇ ਛੱਡਿਆ ਨਹੀਂ ਵੀ ਨਹੀਂ, ਮੇਰੇ ਵਾਸਤੇ ਚਾਂਸ ਹੈ, ਮੈਂ ਇਹੀ ਪੈਸਾ ਆਪਣੀ ਵਾਈਫ ਦੇ ਮਰਜ਼ੀ ਇਲਾਜ 'ਤੇ ਲਾਊਂਗਾ ਜਾਂ ਫਿਰ ਉਹ ਉਹਨੇ ਪੂਰਾ ਆਪਦੀ ਉਹਦੀ ਵਾਈਫ ਨੇ ਵੀ ਉਹਦਾ ਪੂਰਾ ਸਪੋਰਟ ਕੀਤਾ।
ਹੁਣ ਕਿੰਨੀ ਕੁ ਖੁਸ਼ੀ ਮਿਲ ਰਹੀ ਹੈ ਜੀ?
ਹੁਣ ਉਹ ਪੂਰੇ ਖੁਸ਼ ਹੈ। ਦੇਖੋ ਤੁਸੀਂ ਉਹਨੂੰ ਜਦੋਂ ਸ਼ੋਅ ਦੇਖੋ ਦੇਖਦੇ ਹੋ ਤਾਂ ਪਤਾ ਲੱਗਦਾ ਇਹ ਬੰਦਾ ਉਹਨੇ ਉਹਦੇ ਕੋਈ ਉਸ ਵਾਲਾ ਤਾਂ ਇੰਪ੍ਰੈਸ਼ਨ ਹੈ ਹੀ ਨਹੀਂ ਸੀ ਵੀ ਉਹ ਹੋ ਜੂ। ਉਹ ਹਮੇਸ਼ਾ ਖੁਸ਼ ਹੋ ਕੇ ਅਤੇ ਲੀਡਰ ਦੇ ਤੌਰ 'ਤੇ ਆਪਣੇ ਜਿਹੜਾ ਗੱਲ ਕਰਦਾ ਸੀ ਅਤੇ ਉਹੀ ਉਹਦੇ ਉਹ ਕਰਦਾ ਸੀ।
ਹੁਣ ਹੁਣ ਤਾਂ ਪੂਰੇ ਵਰਲਡ ਦੇ ਵਿੱਚ ਉਹਨਾਂ ਦੀ ਪਹਿਚਾਣ ਬਣ ਗਈ ਹੈ।
ਹਾਂ, ਹੁਣ ਤਾਂ ਸਰ ਬਣ ਪਹਿਚਾਣ ਬਣ ਗਈ।
ਨਾਲ ਜ਼ਿਲ੍ਹਾ SANGRUR ਦਾ ਵੀ ਨਾਮ ਰੋਸ਼ਨ ਕੀਤਾ।
ਸ SANGRUR ਦਾ ਬਣ ਗਿਆ, ਸਾਡੇ ਪਿੰਡ ਦਾ ਬਣ ਗਿਆ ਅਤੇ ਸਾਡੇ ਕੋਲਾ ਕਲੋਨੀ ਦਾ ਵੀ ਬਣ ਗਿਆ।
ਕਰਮਜੀਤ ਕੌਰ ਹੈ ਜੀ ਮੇਰਾ ਨਾਮ।
ਮਾਤਾ ਜੀ, ਕਿੰਨੀ ਕੁ ਖੁਸ਼ੀ ਮਿਲ ਰਹੀ ਹੈ ਅੱਜ ਤੁਹਾਡੇ ਬੇਟੇ ਨੇ ਇੱਕ ਤਾਂ ਐਡੇ ਵੱਡੇ ਮੰਚ ਤੇ ਗਿਆ ਤੇ ਇੱਕ ਇੰਨੀ ਵੱਡੀ ਅਮਾਉਂਟ ਜਿੱਤ ਹਾਸਲ ਕੀਤੀ ਹੈ?
ਬਹੁਤ ਬਹੁਤ ਬੇਤਹਾਸ਼ਾ ਖੁਸ਼ੀ ਹੋਈ ਹੈ ਜੀ। ਸਭ ਤੋਂ ਵੱਡੀ ਗੱਲ ਹੋਈ ਉਹਦੀ ਦਮਦਾਰ ਐਂਟਰੀ ਤੇ। ਉਹਨੇ ਪੰਜਾਬੀਆਂ ਵਾਲੀ ਐਂਟਰੀ ਕੀਤੀ ਘੈਂਟ ਪੂਰੀ, ਮੁੱਛਾਂ ਤੇ ਹੱਥ ਰੱਖ ਕੇ ਉਹਨੇ ਦਿਖਾਤਾ ਵੀ ਅਸੀਂ ਪੰਜਾਬੀ ਹੁੰਨੇ ਆ, ਹਨਾ। ਤੇ ਸਾਰੇ ਦੇਸ਼ ਦੀ ਉਹ ਸੇਵਾ ਕਰ ਰਿਹਾ ਜੀ, ਕਿਉਂਕਿ ਜਿਹੜਾ ਉਹਦਾ ਬੈਂਕ ਆ, ਸੈਂਟਰ ਦੀ ਪੋਸਟ ਆ ਉਹਦੀ, ਉਹ ਸੇਵਕ ਆ ਕਿਸਾਨਾਂ ਦਾ। ਜੋ ਵੀ ਜ਼ਿੰਮੇਵਾਰੀਆਂ ਸਰਕਾਰ ਵੱਲੋਂ ਉਹਦੀਆਂ ਲਾਈਆਂ ਜਾਂਦੀਆਂ ਨੇ, ਉਹਨਾਂ ਨੂੰ ਪੂਰੀਆਂ ਕਰਦਾ ਗਾ।
ਕਿਸ ਤਰੀਕੇ ਨਾਲ ਦੇਖਦੇ ਹੋ, ਪਹਿਲੇ ਪੰਜ ਸਵਾਲ ਜਿਹੜੇ ਕੀਤੇ ਸੀ ਉਹ ਦੂਸਰੇ ਬੰਦੇ ਦਾ ਨੰਬਰ ਹੀ ਨਹੀਂ ਆਉਂਦੇ, ਤਾਂ ਅਮਿਤਾਭ ਬੱਚਨ ਜੀ ਨੇ ਕਿਹਾ ਵੀ ਇਸ ਤਰੀਕੇ ਨਾਲ ਪਹਿਲੀ ਵਾਰ ਹੋਇਆ।
ਬਹੁਤ ਖੁਸ਼ੀ ਹੋਈ ਜੀ ਜਦੋਂ ਅਮਿਤਾਭ ਸਰ ਜੀ ਨੇ ਇਹ ਗੱਲ ਕਹੀ ਕਿ ਮੈਂ ਆਪਣੇ ਪੱਚੀ ਸਾਲਾਂ ਦੇ ਵਿੱਚ ਇਹ ਪਹਿਲੀ ਵਾਰੀ ਦੇਖਿਆ ਕਿ ਪੰਜੇ ਦੇ ਪੰਜ ਸਵਾਲਾਂ ਦੇ ਜਵਾਬ ਇੱਕਦਮ ਇੱਕੋ ਪਰਸਨ ਦੁਆਰਾ ਦਿੱਤੇ ਗਏ।
ਕਿਸ ਤਰ੍ਹਾਂ ਲੋਕਾਂ ਦੇ ਹੁਣ ਵੱਲੋਂ ਕਿਸ ਤਰ੍ਹਾਂ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਰਿਸ਼ਤੇਦਾਰਾਂ ਦੇ ਫੋਨ ਵੀ ਆ ਰਹੇ ਹੋਣ?
ਹਾਂਜੀ, ਬਹੁਤ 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 ਲੋਕਾਂ ਨੇ ਖੁਸ਼ੀ ਮਨਾਈ ਹੈ ਜੀ। ਪਹਿਲੀ ਗੱਲ ਤਾਂ ਸਾਡੇ SANGRUR ਦਾ ਪਿੰਡ ਸਾਡਾ ਦਿ- ਅਹ ਦਿੜਬੇ ਦੇ ਕੋਲ ਆ ਜੀ ਖੇਤਲਾ, ਅਤੇ ਫਿਰ ਸਾਡੀ ਕਲੋਨੀ ਜੀ, ਸਾਡਾ ਪੰਜਾਬ ਜੀ, ਪੰਜਾਬ ਛੱਡੋ ਤੁਸੀਂ ਜੀ, ਕੈਨੇਡਾ, ਅਮੈਰੀਕਾ, ਕਿੱਥੋਂ ਕਿੱਥੋਂ ਵਧਾਈਆਂ ਨਹੀਂ ਆ ਰਹੀਆਂ। ਸਾਰੇ ਲੋਕ ਇੰਨੇ ਖੁਸ਼ ਨੇ, ਬਹੁਤ ਜ਼ਿਆਦਾ।
ਮਾਣ ਮਹਿਸੂਸ ਹੋ ਰਿਹਾ ਜੀ ਆਪਣੇ ਪੁੱਤਰ ਤੇ?
ਬਿਲਕੁਲ ਹੋ ਰਿਹਾ ਜੀ, ਉਹਦੀ ਮਿਹਨਤ 'ਤੇ ਮਾਣ ਮਹਿਸੂਸ ਹੋ ਰਿਹਾ। ਜੋ ਮਿਹਨਤ ਉਹ ਕਰ ਰਿਹਾ, ਉਹਦੇ 'ਤੇ ਮਾਣ ਮਹਿਸੂਸ ਹੋ ਰਿਹਾ।
ਕਿੰਨੇ ਵਾਰ ਚ ਨੰਬਰ ਆਇਆ? ਪਹਿਲਾਂ ਵੀ ਕਦੇ ਟਰਾਈ ਕੀਤਾ ਗਿਆ?
ਨਹੀਂ ਸਰ, ਇੱਕੋ ਵਾਰੀ ਟਰਾਈ ਕੀਤੀ ਸੀ ਉਹਨਾਂ ਨੇ ਪਹਿਲਾਂ ਕੋਵਿਡ ਦੇ ਦੌਰਾਨ, ਅਤੇ ਉਦੋਂ ਉਹਨਾਂ ਨੂੰ ਕਾਲ ਨਹੀਂ ਆਈ, ਇਕੱਲੀ ਫਸਟ ਕਾਲ ਆਈ ਸੀ ਕੇ ਵੀ ਸੀ ਦੀ, ਅਤੇ ਹੁਣ ਉਹਨਾਂ ਨੂੰ ਕਾਲ ਆਈ ਅਤੇ ਅਸੀਂ ਸਾਰੇ ਬਹੁਤ ਖੁਸ਼ ਸੀਗੇ ਕਿ ਕੇ ਵੀ ਸੀ ਤੋਂ ਕਾਲ ਆਈ ਹੈਗੀ। ਇੱਕ ਕਹਾਵਤ ਹੈ ਜੀ ਕਿ ਪੁੱਤ ਜੱਟਾਂ ਦੇ, ਡਰਾਈਵਰ ਟਰੱਕਾਂ ਦੇ, ਪਰ ਨਾ ਹੁਣ ਜੇ ਦੇਖਿਆ ਜਾਵੇ ਤਾਂ ਉਹ ਆਪਣੇ ਬ੍ਰੇਨ ਦੀ ਵਰਤੋਂ ਕਰਕੇ ਕੇ ਵੀ ਸੀ ਦੇ ਮੰਚ ਤੱਕ ਵੀ ਪਹੁੰਚ ਜਾਂਦੇ ਨੇਗੇ। ਮੈਨੂੰ ਇਸ ਗੱਲ 'ਤੇ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਸਾਡਾ ਬੇਟਾ ਉਸ ਮੰਚ ਦੇ ਉੱਤੇ ਗਿਆ ਅਤੇ ਉੱਥੋਂ ਕਾਫੀ ਰਕਮ ਹਾਸਲ ਕਰਕੇ ਵਾਪਸ ਆਇਆ।